ਸਰ, ਨਾਂ ਕੀ ਤੁਹਾਡਾ ਜੀ?
ਮੇਰਾ ਡਾਕਟਰ ਤਜਿੰਦਰਪਾਲ ਸਿੰਘ ਨਲਵਾ।
ਕਿਆ ਬਾਤ ਹੈ ਜੀ, ਤਜਿੰਦਰਪਾਲ ਸਿੰਘ ਨਲਵਾ। ਹਰੀ ਸਿੰਘ ਨਲਵਾ ਜੀ ਦਾ ਨਾਂ ਸੁਣ ਕੇ ਹੀ ਕਹਿੰਦੇ ਕਿ ਜੰਗਾਂ ਲੜਨ ਦੀ ਤਾਂ ਇੱਕ ਪਾਸੇ, ਹਰੀ ਸਿੰਘ ਨਲਵੇ ਦਾ ਨਾਂ ਹੀ ਇੰਨਾ ਸੀਗਾ।
ਜੀ ਵੀਰ, ਇੱਕ ਨਾ ਸਾਨੂੰ ਥੋੜ੍ਹਾ ਜਿਹਾ ਹਰੀ ਸਿੰਘ ਜੀ ਨਲਵਾ ਦਾ ਜਿਹੜਾ ਇਤਿਹਾਸ ਹੈ ਨਾ, ਉਸ ਦੇ ਬਾਰੇ ਸੋਚ ਬਦਲਣੀ ਪਏਗੀ। ਉਹ ਸੋਚ ਇਹ ਬਦਲਣੀ ਪਏਗੀ ਕਿ ਕਿਆ ਹਰੀ ਸਿੰਘ ਜੀ ਨਲਵਾ ਇੱਕ ਸ਼ੇਰ ਨੂੰ ਜਿਹੜਾ ਉਹਨਾਂ ਨੇ ਪਾੜਿਆ, ਕਿਆ ਹਰੀ ਸਿੰਘ ਜੀ ਨਲਵਾ ਇੱਥੇ ਤੱਕ ਸਨ? ਨਹੀਂ। ਹਰੀ ਸਿੰਘ ਜੀ ਨਲਵਾ ਇੱਕ ਸਟ੍ਰੈਟੇਜਿਸਟ ਸਨ, ਜਿਨ੍ਹਾਂ ਨੂੰ Spanish, French, ਜੀ, English, a bit of Irish English, Punjabi, Gurmukhi, Punjabi ਔਰ ਗੁਰਮੁਖੀ, ਸ਼ਾਹਮੁਖੀ, ਜੀ, ਇਹ ਸਾਰੇ ਵੇਰਵੇ ਉਹਨਾਂ ਦੇ ਦਿਮਾਗ ਵਿੱਚ ਸਨ। He was a very good host. ਉਹ ਹੋਸਟ ਬੜੇ ਕਮਾਲ ਦੇ ਸਨ। ਉਹ ਡਿਫਰੈਂਟ ਜਿਹੜੀਆਂ ਫੌਜਾਂ ਆਉਂਦੀਆਂ ਸਨ, ਉਹਨਾਂ ਦੇ ਡਿਨਰਸ ਰੱਖਦੇ ਸਨ। ਉਹਨਾਂ ਦੀ ਕਰੀਅਰ ਡਿਪਲੋਮੇਸੀ ਬਹੁਤ ਕਮਾਲ ਦੀ ਸੀ।
ਕੂਟਨੀਤੀ ਬੜੀ ਕਮਾਲ ਦੀ ਸੀ।
ਹਾਂਜੀ, ਉਹਨਾਂ ਦੇ ਜਮਰੂਦ ਦੇ ਕਿਲ੍ਹੇ ਦੇ ਅਟਕ ਨਦੀ ਤੇ ਬਣਾਉਣ ਦੀ ਜਿਹੜੀ ਉਹ ਸਟ੍ਰੈਟੇਜਿਕ ਲੋਕੇਸ਼ਨ ਸੀ, ਉਹ ਬੜੀ ਕਮਾਲ ਦੀ ਸੀ। ਸੋ ਅਸੀਂ ਹਰੀ ਸਿੰਘ ਜੀ ਨਲਵੇ ਨੂੰ ਸਿਰਫ ਚਾਰ ਐਪੀਸੋਡ ਤੇ ਰਿਸਟ੍ਰਿਕਟ ਕਰਕੇ ਇੱਕ ਜਾਂ ਅੱਜ ਦੇ ਹਿੰਦੁਸਤਾਨ ਨੂੰ ਜੇ ਆਪਾਂ ਕਿਸੇ ਦੀ ਵੀ ਗੱਲ ਕਰੀਏ ਜਾਂ ਇਸ ਮੁਲਕ ਦੀ ਗੱਲ ਕਰੀਏ ਜਾਂ ਪੂਰੇ ਵਰਲਡ ਦੀ ਗੱਲ ਕਰੀਏ, ਤੇ ਹਰੀ ਸਿੰਘ ਨਲਵਾ ਦੀ ਅਗਰ ਸਟ੍ਰੈਟਜੀ ਨੂੰ ਡਾਕੂਮੈਂਟ ਕੀਤਾ ਜਾਵੇ ਤੇ it can become a system operating manual for young ਬੱਚਿਆਂ ਨੂੰ ਕਿ ਉਹ ਫਿਜ਼ੀਕਲੀ ਫਿਟ ਸਨ, ਮੈਂਟਲੀ, ਸਪਿਰਚੁਅਲੀ, ਇਮੋਸ਼ਨਲੀ ਔਰ ਕਰੈਕਟਰ ਵਾਈਜ਼। ਇੰਨਾ ਕੁਝ ਹੋਣ ਤੋਂ ਬਾਵਜੂਦ ਵੀ ਉਹਨਾਂ ਨੇ ਆਪਣਾ ਅਭਿਆਸ ਨਹੀਂ ਛੱਡਿਆ ਸੀ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਜਿਹੜਾ ਵੀ ਸਮਾਂ ਇਨਸਾਨ ਦਾ, ਜੇ ਹਰੀ ਸਿੰਘ ਜੀ ਨਲਵਾ ਨੂੰ ਪੜ੍ਹਨਾ ਹੈ ਤੇ ਉਹਨੂੰ ਸਿਰਫ ਚਾਰ ਚੀਜ਼ਾਂ 'ਚ ਕੈਦ ਨਾ ਕਰੋ। ਇਤਿਹਾਸ ਉਹਨਾਂ ਦੇ ਬਾਰੇ ਬਹੁਤ ਕੁਝ ਦੱਸਣਾ ਚਾਹੁੰਦਾ ਹੈ, ਰਿਸਰਚ ਦੀ ਲੋੜ ਹੈ, ਔਰ ਉਹ ਰਿਸਰਚ ਤਦ ਹੀ ਆਏਗੀ ਜਦ ਤੁਹਾਡੇ ਮਨ ਦੇ ਅੰਦਰ ਇਹ ਭਾਵ ਹੋਏਗਾ ਕਿ ਤੁਸੀਂ ਆਪਣੇ ਪੰਜਾਬ ਨੂੰ ਔਰ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਰਿਆਸਤ ਹੈ, ਉਹਦੇ ਵਿੱਚ ਸਾਡੇ ਰਾਜਸਥਾਨ ਦੇ ਵੀਰ ਵੀ ਨੇ, ਹਰਿਆਣੇ ਦੇ ਵੀ ਨੇ, ਜੰਮੂ ਦੇ ਵੀ, ਕਸ਼ਮੀਰ ਦੇ ਵੀ, ਲਹਿੰਦੇ ਪੰਜਾਬ ਦੇ ਵੀ, ਚੜ੍ਹਦੇ ਪੰਜਾਬ ਦੇ ਵੀ, ਹਰਿਆਣਾ, ਦਿੱਲੀ ਤੱਕ ਉਹਨਾਂ ਦਾ ਜਿਹੜਾ ਰਾਜ ਸੀ, ਉਹਦੇ ਵਿੱਚ ਸੁਨਹਿਰੀ ਮਸਜਿਦ ਲਾਹੌਰ ਦੀ, ਕਾਸ਼ੀਨਾਥ ਜੀ ਦਾ ਮੰਦਿਰ ਤੇ ਦਰਬਾਰ ਸਾਹਿਬ, ਉਹਨਾਂ ਨੇ ਇੱਕੋ ਜਿੰਨਾ ਸੋਨਾ ਤਿੰਨਾਂ ਨੂੰ ਦਿੱਤਾ। ਜਦ ਤੱਕ ਇਹ ਸੋਚ ਔਰ ਹਰੀ ਸਿੰਘ ਜੀ ਨਲਵਾ ਦੀ ਸਟ੍ਰੈਟਜੀ ਸਾਡੇ ਲੋਕਾਂ ਵਿੱਚ, ਸਾਡੇ ਸਿਸਟਮ 'ਚ ਨਹੀਂ ਆਏਗੀ, ਅਸੀਂ ਸਿਰਫ ਗੱਲਾਂ ਜੋਗੇ ਰਹਿ ਜਾਵਾਂਗੇ। ਔਰ ਜੋ ਸਾਡਾ ਇਤਿਹਾਸ ਸਵਰਨ ਸੀ, ਜੋ ਸਾਡਾ ਇਤਿਹਾਸ ਕਮਾਲ ਸੀ, ਉਹ ਸਿਰਫ ਕਿਤਾਬਾਂ ਜੋਗਾ ਰਹਿ ਜਾਏਗਾ, ਕਿਉਂਕਿ ਹਰੀ ਸਿੰਘ ਉਹ ਨਾਂ ਹੈ ਜਿਹੜਾ ਹਰੀ ਨਾਲ ਜੁੜਦਾ ਹੈ, ਜਰਨੈਲ ਤਾਕਤ ਨਾਲ ਜੁੜਦਾ ਹੈ, ਨਲਵਾ ਸ਼ੇਰ ਨਾਲ ਜੁੜਦਾ ਹੈ। ਤਾਂ ਇੱਕੋ ਨਾਂ 'ਚ ਸੰਤ ਵੀ ਹੈ, ਸਿਪਾਹੀ ਵੀ ਹੈ, ਗੁਰੂ ਸਾਹਿਬ ਦਾ ਦਿੱਤਾ ਹੋਇਆ। ਜੀ। ਸੋ ਇਹ ਜਿਹੜਾ ਉਹਨਾਂ ਦਾ ਸਿਸਟਮ ਸੀ, ਜਿਹੜੀ ਉਹਨਾਂ ਦੀ ਤਾਕਤ ਸੀ, ਉਹ ਤਾਕਤ ਇਸ ਗੱਲ ਨੂੰ ਦਰਸਾਉਂਦੀ ਹੈ ਕਿ ਜਦ ਕਸ਼ਮੀਰ ਦੇ ਅੰਦਰ ਹੜ੍ਹ ਆਏ, ਜਿਵੇਂ ਅੱਜ ਪੰਜਾਬ ਦੇ ਅੰਦਰ ਹੜ੍ਹ ਆਏ।